ਅਸਲੀ ਤੇ ਨਕਲੀ ਸ਼ਹਿਦ ਬਾਰੇ ਤੁਸੀਂ ਚਾਰ ਪੰਜ ਬੜੀਆਂ ਵਧੀਆ ਗੱਲਾਂ ਕਰੀਆਂ ਸੀ ਐਕਸਟਰਾ। ਤੇ ਇੱਕ ਆਪਣੇ ਬਜ਼ੁਰਗਾਂ ਦੀ ਵੀਡੀਓ ਆਪਾਂ ਦੇਖੀ ਆ ਹੁਣ, ਉਹ ਸ਼ਹਿਦ ਦੇ ਤੁਹਾਡੇ ਕਿੱਤੇ ਨਾਲ ਹੀ ਸੰਬੰਧਿਤ ਆ, ਤੁਸੀਂ ਵੀ ਵੇਖੀ ਹੋਣੀ ਹੈ।
ਹਾਂਜੀ, ਹਾਂਜੀ।
ਵੀ ਉਹਨਾਂ ਨੇ ਮੁਕਤਸਰ ਮੇਲੇ ਤੇ, ਸੌਰੀ, ਆਪਣੇ ਬਠਿੰਡੇ ਕਿਸਾਨ ਮੇਲੇ ਤੇ, ਤੇ ਆਪਣੇ ਲੁਧਿਆਣੇ, ਉੱਥੇ ਉਹਨਾਂ ਨੇ ਚਿੱਟਾ ਸ਼ਹਿਦ ਲੋਕਾਂ ਨੂੰ ਖਵਾਇਆ। ਉਹ ਸ਼ਹਿਦ ਦੀ ਕੁਆਲਿਟੀ ਬਾਰੇ ਤੇ ਉਹ ਦੱਸਿਓ ਜੀ, ਕੀ ਹੁੰਦਾ, ਕਿੰਨੇ ਮੰਨੀ ਦਾ, ਮਤਲਬ ਕੁਆਲਿਟੀ ਕਿਸ ਤਰ੍ਹਾਂ ਲੋਕ ਵੇਖ ਸਕਦੇ ਆ, ਵਧੀਆ ਸ਼ਹਿਦ ਦਾ ਪਰਖ ਕਿਵੇਂ ਹੋ ਸਕਦੀ ਹੈ?
ਉਹ ਐਂ ਆ ਜੀ, ਜਿਹੜਾ ਸਰ੍ਹੋਂ ਦਾ ਸ਼ਹਿਦ ਹੈ ਨਾ ਜੀ, ਉਹਦੇ 'ਚ ਮਤਲਬ ਉਹਦੀ ਜੰਮਣ ਸ਼ਕਤੀ ਜ਼ਿਆਦਾ ਹੁੰਦੀ ਆ।
ਜੀ।
ਤੇ ਉਹਦੇ ਵਿੱਚ ਦੋ ਚੀਜ਼ਾਂ ਹੁੰਦੀਆਂ ਨੇ।
ਹਾਂਜੀ।
ਉਹਦੇ ਵਿੱਚ ਇੱਕ ਚੀਜ਼ ਫਰਕਟੋਜ਼ ਤੇ ਦੂਜੀ ਮੈਨੂੰ ਯਾਦ ਭੁੱਲ ਗਈ ਜੀ। ਹਾਂਜੀ, ਉਹਨਾਂ ਕਰਕੇ ਨਾ ਉਹਦਾ ਥੋੜ੍ਹਾ ਜਿਹਾ ਜੰਮਣ ਸ਼ਕਤੀ ਜ਼ਿਆਦਾ ਹੈ।
ਜ਼ਿਆਦਾ ਹੈ।
ਤੇ ਵੈਸੇ ਉਹਨੂੰ ਜਦੋਂ ਸੇਲ ਅਸੀਂ ਕਰਦੇ ਹਾਂ ਤਾਂ ਉਹਨੂੰ ਅਸੀਂ ਕਰੀਮ ਹਨੀ ਕਹਿੰਦੇ ਹਾਂ ਜੀ।
ਜੀ।
ਤੇ
ਇੱਕ ਜਿਹੜੀ ਤੁਸੀਂ ਸ਼ਹਿਦ ਬਾਰੇ ਸਾਨੂੰ ਦੱਸ ਰਹੇ ਸੀ ਵੀ ਕਿਵੇਂ ਇਹਦੀ ਪਰਖ ਕੀਤੀ ਜਾ ਸਕਦੀ ਹੈ ਅਲੱਗ-ਅਲੱਗ, ਜਿਵੇਂ ਪਾਣੀ 'ਚ ਜਾਂ ਇਹਦੀ ਤਾਰ ਬਣਦੀ ਹੈ ਜਾਂ ਉਹ ਗੱਲਾਂ ਸਾਰੀਆਂ, ਉਹ ਦੱਸਿਓ ਦਰਸ਼ਕਾਂ ਨੂੰ।
ਪਰਖ ਤੋਂ ਦੇਸੀ ਤਰੀਕਾ ਇਹ ਆ ਜੀ, ਬਸ ਇੱਕ ਤਾਂ ਇਹਦੀ ਘਣਤਾ, ਸੰਘਣਾ ਸ਼ਹਿਦ ਜ਼ਿਆਦਾ ਹੁੰਦਾ ਹੈ।
ਹਾਂਜੀ।
ਇਹਨੂੰ ਜਦੋਂ ਵੀ ਆਪਾਂ ਉੱਪਰੋਂ ਪਾਣੀ ਦੇ ਵਿੱਚ ਇਹਦੀ ਮਤਲਬ ਇਹਨੂੰ ਪਾਵਾਂਗੇ ਉੱਪਰੋਂ, ਇਹਦੀ ਜਿਹੜੀ ਤਾਰ ਹੈ, ਉਹ ਅਲੱਗ ਹੀ ਦਿਸੂਗੀ ਤੁਹਾਨੂੰ ਵਿੱਚ।
ਹਾਂਜੀ, ਘੁਲੂਗੀ ਨਹੀਂ ਵਿੱਚ, ਜਦੋਂ ਉੱਤੋਂ ਪਾਣੀ ਸਿੱਟੀਏ ਤਾਂ।
ਉਹ ਨਾ ਥੱਲੇ ਹੇਠ ਤਲ ਤੇ ਨਾ ਗਲਾਸ ਦੇ, ਬੋਤਲ ਦੇ ਤਲ ਤੇ ਬੈਠਦੀ ਜਾਊਗੀ।
ਜੀ। ਇੱਕ ਤੁਸੀਂ ਦੱਸਦੇ ਸੀ ਵੀ ਇਹਦੀ ਕੱਪੜੇ ਤੇ ਦਾਗ ਵੀ ਨਹੀਂ ਲੱਗਦਾ ਇਹਦਾ।
ਹਾਂਜੀ, ਦਾਗ ਨਹੀਂ ਲੱਗਦਾ, ਜਿਹੜਾ ਪਿਓਰ ਸ਼ਹਿਦ ਹੁੰਦਾ ਕੱਪੜੇ ਤੇ ਦਾਗ ਨਹੀਂ ਲੱਗੂਗਾ।
ਤੇ ਜੇ ਇਹਨੂੰ ਆਪਾਂ ਅੱਗ ਲਾਉਣ ਦੀ ਕੋਸ਼ਿਸ਼ ਕਰੀਏ ਤੇ ਇਹ ਉਹ ਆਵਾਜ਼ ਨਹੀਂ ਕਰੂਗਾ, ਜਿਵੇਂ ਆਪਣੇ ਫੁੱਲਝੜੀ ਦੀ ਚਿੜਚਿੜ ਦੀ ਆਵਾਜ਼ ਆਉਂਦੀ ਹੈ, ਉਹ ਆਵਾਜ਼ ਨਹੀਂ ਕਰੂਗਾ।
ਕਰਦਾ ਜੀ ਉਹ।
ਇਹ ਮਤਲਬ ਸਹੀ ਸ਼ਹਿਦ ਦੀਆਂ ਜਿਹੜੀਆਂ ਨਿਸ਼ਾਨੀਆਂ, ਸ਼ਹਿਦ ਹਮੇਸ਼ਾ ਤੁਸੀਂ ਕਿਹਾ ਵੀ ਜੰਮਦਾ ਹੈ, ਜਿਹੜਾ ਅਸਲੀ ਸ਼ਹਿਦ ਆ ਉਹ ਜੰਮੂਗਾ, ਕੋਈ ਘੱਟ ਜੰਮੂਗਾ, ਕੋਈ ਵੱਧ ਜੰਮੂਗਾ।
ਹਾਂਜੀ।
ਠੀਕ ਹੈ ਜੀ। ਤੇ